Punjab ਦੀ ਕੈਪਟਨ ਸਰਕਾਰ ਨੇ ਸੱਤਾ ਵਿੱਚ ਆਉਂਦੇ ਹੀ ਵੱਡਾ ਐਲਾਨ ਕੀਤਾ ਸੀ ਕਿ ਉਹਨਾਂ ਦਾ ਕੋਈ ਵੀ ਨੇਤਾ ਆਪਣੀ ਗੱਡੀ ਦੇ ਉੱਪਰ ਲਾਲ ਬੱਤੀ ਨਹੀਂ ਲਗਾਏਗਾ। ਇੱਥੋਂ ਤੱਕ ਕਿ ਪੂਰੇ Punjab ਦੇ ਵਿੱਚ ਲਾਲ ਬੱਤੀ ਨੂੰ ਵੀ ਬੈਨ ਕਰ ਦਿੱਤਾ ਗਿਆ। ਪਰ ਗਿੱਦੜਬਾਹਾ ਦੇ ਵਿਧਾਇਕ Amarinder Singh ਰਾਜਾ ਵੜਿੰਗ ਦੀ ਪ੍ਰਾਈਵੇਟ ਗੱਡੀ ਤੇ ਲਾਲ ਬੱਤੀ ਲੱਗੀ ਹੋਈ ਹੈ। ਜਦੋਂ ਉਹਨਾਂ ਤੋਂ ਇਸ ਬੱਤੀ ਬਾਰੇ ਸਵਾਲ ਕੀਤਾ ਗਿਆ ਤਾਂ Amarinder Singh ਨੇ ਕਿਹਾ ਕਿ ਮੈਨੂੰ ਇਸ ਗੱਲ ਦਾ ਪਤਾ ਨਹੀਂ, ਜੇਕਰ ਨਹੀਂ ਲਗਾ ਸਕਦੇ ਤਾਂ ਲਾਲ ਬੱਤੀ ਨੂੰ ਉਤਾਰ ਦਿੰਨੇ ਆ, ਜੋ ਪਾਇਲਟ ਜਿਪਸੀ ਤੇ ਲੱਗੀ ਹੋਈ ਲਾਲ ਬੱਤੀ ਹੈ। ਇੱਥੋਂ ਸਪਸ਼ਟ ਹੈ ਕਿ ਰਾਜਾ ਵੜਿੰਗ ਨੂੰ ਮੀਡੀਆ ਦੇ ਸਾਹਮਣੇ ਕੋਈ ਸਾਰਥਿਕ ਜਵਾਬ ਨਹੀਂ ਲੱਭਾ। ਹੁਣ ਕੈਪਟਨ ਸਰਕਾਰ ਇਸ ਨੂੰ ਕਿਵੇਂ ਲੈਂਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ।
ਬੱਤੀ ਬੰਦ ਕਰਨ ਦੀ ਗੱਲ ਕਰ ਰਹੇ ਹੈ ਕੈਪਟਨ, ਪਰ ਤੁਹਾਡੀ ਆਪਦੀ ਪਾਇਲਟ ਦੇ ਉੱਪਰ ਲਾਲ ਬੱਤੀ ਲੱਗੀ ਹੋਈ।
ਓਹੋ, ਪਾਇਲਟ ਦੇ ਉੱਤੇ ਲਾਲ ਬੱਤੀ ਲੱਗੀ ਰਹਿ ਗਈ। ਅਸੀਂ ਮੈਂ ਆਪਦੀ ਗੱਡੀ ਤੋਂ ਤਾਂ ਲਾਤੀ, ਉਹ ਜਿਹੜੀ ਪਾਇਲਟ ਤੋਂ ਅੱਜ ਹੀ ਸਵੇਰ ਮੇਰੇ ਖਿਆਲ ਗਿਆਰਾਂ ਕੁ ਵਜੇ News ਸੁਣ ਰਹੇ ਸੀ, ਕੱਲ ਅਖਬਾਰ 'ਚ ਪੜਿਆ ਕਿ ਲਾਲ ਬੱਤੀਆਂ ਅਮ, ਜਿਹੜਾ ਅਮ, Amarinder Singh ਜੀ ਨੇ ਇਹ ਲਾਤੀਆਂ, ਪਰ ਆਪਦੀ ਗੱਡੀ ਤੇ ਤਾਂ ਮੈਂ ਲਾਈ ਨਹੀਂ, ਨਾ ਮੈਂ ਲਾਉਣੀ ਸੀ। ਮੈਨੂੰ ਪਤਾ ਨਹੀਂ ਸੀ ਪਾਇਲਟ ਦੀ ਵੀ ਲਾਉਣੀ ਹੈ ਤੇ ਉਹ ਜ਼ਰੂਰ, ਕਿਉਂਕਿ ਕੈਪਟਨ Amarinder Singh ਨੇ ਬਹੁਤ ਵੱਡਾ ਇਹ ਫੈਸਲਾ ਲਿਆ।
ਕਾਂਗਰਸ ਦੇ ਉਹ ਬਾਬੂ Singh ਤੇ ਹੋਇਆ ਅੱਜ?
ਉਹ ਹੁਣੇ ਹੀ ਲਾਲ ਬੱਤੀ ਵੀ, ਕਿਉਂਕਿ ਲਾਲ ਬੱਤੀ ਮੇਰੀ ਵਿਚਾਰੇ ਦੀ ਸਾਡੇ ਤਾਂ ਸਿਕਿਉਰਿਟੀ ਵਾਲਿਆਂ ਨੇ ਜਿਪਸੀ ਤੇ ਹਜੇ ਤਿੰਨ ਕੁ ਦਿਨ ਹੋਏ ਲਾਈ ਸੀ। ਉਹ ਸਾਡੇ Amarinder Singh ਜੀ ਨੇ ਜੋ ਫੈਸਲਾ ਲਿਆ, ਅਸੀਂ ਮਹਾਰਾਜਾ Amarinder Singh ਜੀ ਦੇ ਨਾਲ ਹੈ। ਉਹ ਸਿਕਿਉਰਿਟੀ ਵਾਲੀ ਜਿਪਸੀ ਦਾ ਮੈਨੂੰ ਪਤਾ ਨਹੀਂ ਵੀ ਲਾ ਸਕਦੇ ਆ ਜਾਂ ਨਹੀਂ ਲਾ ਸਕਦੇ। ਜੋ ਨਹੀਂ ਲਾ ਸਕਦੇ, ਸੌ ਪਰਸੈਂਟ ਅਸੀਂ ਉਸ ਫੈਸਲੇ ਨੂੰ ਮਨਜ਼ੂਰ।
ਹਮਲਾ ਹੋਇਆ ਜੀ।
ਸ਼੍ਰੀ ਮੁਕਤਸਰ ਸਾਹਿਬ ਤੋਂ ਤਰਸੇਮ ਢੁੱਡੀ ਦੀ ਰਿਪੋਰਟ, Jagat Sewak Web T V.
Audio Jungle.